ਦੇਖੋ ਬਾਈ, ਆ ਕਹਿੰਦੇ ਜ਼ਹਿਰੀ ਆ ਪੂਰਾ।
ਬੱਚੇ ਨੇ।
ਦੇਖੋ ਬਾਈ ਮੇਰੇ ਵੀਰੋ, ਸਵਾਗਤ ਹੈ ਜੀ ਸਾਡੇ ਬਲੌਗ ਦੇ ਵਿੱਚ। ਅੱਜ ਆਪਣੇ ਨਾਲ ਹੈਪੀ ਬਰਾੜ ਕਹਿੰਦੇ ਮੇਰੇ ਵੀਰੋ, ਹੈਪੀ ਬਰਾੜ।
ਹੋਰ ਕਿਵੇਂ ਹੋ ਸਾਰੇ?
ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਬਾਈ ਹੈਪੀ ਵਾਲੇ ਮੁਰਗੇ, ਕਬੂਤਰ, ਸਾਰੇ ਜਾਨਵਰ। ਬਾਕੀ ਮੁਰਗਾ ਬਾਈ ਉਹ ਰੱਖਿਆ ਜਿਹਨੂੰ ਲੋਕੀ ਟੌਪ ਕਲਾਸ ਕਹਿੰਦੇ ਆ।
ਹਾਂ
ਬਾਕੀ ਤੁਹਾਨੂੰ ਦਿਖਾਉਣੇ ਆ ਬਾਈ। ਲੈ ਮੇਰੇ ਵੀਰੋ, ਅਸੀਂ ਹੁਣ ਆ ਗਏ ਕਹਿੰਦੇ ਕਬੂਤਰਾਂ ਕੋਲੇ ਤੇ ਬਾਈ ਵਾਲੇ ਕਬੂਤਰ ਦਿਖਾਉਣੇ ਆ ਤੁਹਾਨੂੰ। ਕਿੱਥੇ ਰੱਖਿਆ, ਕਿੱਥੇ ਪਿੰਜਰਾ, ਕਿੱਥੇ ਬਾਈ?
ਬਾਈ
ਕਮਰੇ 'ਚ ਹੀ ਰੱਖਦਾ ਗੁਰੂਆ।
ਕਮਰੇ ਹੀ ਆ ਬਾਈ।
ਕਹਿੰਦੇ ਲੈ ਬਾਈ ਮਿੱਤਰਾ, ਕਹਿੰਦੇ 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 ਕਿੱਥੇ ਪਹੁੰਚ ਗਏ ਕਹਿੰਦੇ।
ਦੋ ਜੋੜੀਆਂ, ਇੱਕ ਆਪਣੀ ਉਹ ਆਂਡੇ ਤੇ ਬੈਠੀ ਆ, ਉਹ ਵੀ ਆਂਡੇ ਤੇ ਬੈਠੀ ਆ ਜੋੜੀ।
ਫੜ ਕੇ ਵਿਖਾਇਓ ਮਾੜਾ ਜਿਹਾ।
ਆਹ ਜੋੜੀ ਵੀ ਆਪਣੀ ਆਂਡਿਆਂ ਤੇ ਬੈਠੀ ਆ।
ਲਓ ਮੇਰੇ ਵੀਰੋ ਦੇਖੋ, ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਵਾਕਈ ਨਹੀਂ ਹੁੰਦਾ। ਕਬੂਤਰ ਦੇਖੋ ਬਾਈ, ਚੀਨੇ ਚੂਨੇ ਸਾਰੇ ਰੱਖਿਆ ਬਾਈ ਨੇ। ਦਿਖਾਈ ਬਾਈ,
ਹਾਂ ਭਰਾ ਲਾ ਕੇ ਆ ਗਏ।
ਵਿਖਾਇਓ ਬਾਈ ਕਬੂਤਰ ਆਹ।
ਆਹ ਚੀਨੇ ਆ ਗਏ ਆਪਣੇ।
ਅੱਛਾ ਆ ਆਇਆ ਬਾਈ ਚੀਨੇ। ਤੇ ਆਹ ਦੇਖੋ ਬਾਈ ਕਿੰਨੇ ਕਿੰਨੇ ਸੋਹਣੇ ਬੈਠੇ ਲੱਗੇ ਬਾਈ।
ਹਾਂ
ਆਹ ਬੱਚੇ ਆਂਡੇ ਉਂਡੇ ਧਰੀ ਜਾਂਦੇ ਆ ਨਾ ਬਾਈ, ਮਿਹਨਤ ਕਰੀ ਜਾਂਦਾ ਬਾਈ, ਹਲੇ ਸਟਾਰਟਿੰਗ ਆ ਬਾਈ ਦੀ।
ਆ ਵੀ ਬਾਈ ਬੱਚਾ ਹਜੇ, ਆ ਵੀ ਚੀਕ ਦਾ ਬੱਚਾ ਹਜੇ।
ਦੇਖੋ ਬਾਈ ਆ ਵੀ ਬੱਚਾ ਬਾਈ ਹਲੇ, ਗਰੋਥ ਦੇਖੋ ਬਾਈ ਤੁਸੀਂ, ਚੀਕਦਾ ਨਾਲੇ ਹਲੇ ਬੱਚਾ, ਤੇ ਬੱਚਾ ਚੰਗਾ ਬਹੁਤ ਆ ਪਰ ਬਾਈ।
ਹਾਂ ਬਾਈ ਚੀਕ ਦਾ ਆ ਦੇਖ ਲਓ, ਚੁੰਝ ਤੋਂ ਦੇਖ ਸਕਦੇ ਹੋ।
ਹਾਂ ਪਤਾ ਲੱਗੀ ਜਾਂਦਾ ਬਾਈ, ਛੱਡ ਕੇ ਦਿਖਾਓ ਬਾਈ।
ਆ ਚੀਕ ਦਾ ਬੱਚਾ ਹਜੇ, ਆ ਦੇਖ
ਦੇਖੋ ਮੇਰੇ ਵੀਰੋ,
ਉਹ ਚੀਨੇ ਆ ਬਾਈ। ਆ ਦੋਵੇਂ ਬੱਚੇ ਨੇ।
ਖੜੇ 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 ਖੜੇ, ਦੇਖੋ ਬਾਈ, ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਵਾਕਈ ਨਹੀਂ ਹੁੰਦਾ ਬਾਈ। ਤੁਸੀਂ ਪਹਿਲਾਂ ਤਾਂ ਬਾਈ ਦੇਖੋ ਕਮਰੇ 'ਚ ਹਨਾ, ਕਮਰੇ 'ਚ ਬਾਈ ਨੇ ਰੱਖੇ ਆ ਤੇ ਕਬੂਤਰ ਹੀ ਕਬੂਤਰ ਹੈ। ਦੇਖੋ ਬਾਈ,
ਆ ਵੀ ਬਾਈ ਬੱਚਾ ਹੈ, ਆ ਵੀ ਬੱਚਾ ਹੈ ਹਜੇ,
ਆਏ ਹਾਏ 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 ਹਾਏ, ਸੋਹਣੇ ਆ ਬੱਚਾ, ਕਿਆ ਬਾਤ ਹੈ, ਕਿਆ ਬਾਤ ਹੈ।
ਹਜੇ ਬੱਚਾ ਹੈ। ਹੂੰ
ਇਹ ਆ ਬਾਈ ਸ਼ੌਂਕ ਬਾਈ ਹੈਪੀ ਦਾ। ਦੇਖੋ ਬਾਈ ਆਹ ਕਿਹੜਾ ਰੰਗ ਆ ਬਾਈ?
ਇਹ ਯਾਰ ਜਾਨਵਰ ਇਹ ਬਈ ਚਤਲਾ।
ਚਿਤਲਾ, ਚਿਤਲਾ ਬੱਚਾ ਦੇਖੋ ਬਾਈ ਕਿੰਨਾ ਸੋਹਣਾ ਰੰਗ ਹੀ ਬੜਾ ਸੋਹਣਾ ਯਾਰ ਆ ਤਾਂ ਯਾਰ, ਛੋਟਾ ਹੀ ਆ ਬਾਈ।
ਹਾਂ ਇਹ ਵੀ ਹਜੇ ਹਾਂ ਛੋਟੇ ਹੀ ਆ ਵੀ।
ਬਾਈ ਬੱਚੇ ਕਢਾਉਂਦਾ ਬਾਈ ਨੇ ਹੁਣ ਸਟਾਰਟਿੰਗ ਕਰੀ, ਬਾਕੀ ਬਾਹਰ ਬੂਰ ਫੜਾ ਦਿੰਦਾ ਬਾਈ ਸਾਰੇ ਕਾ।
ਇੱਕ ਆਪਣੇ ਕੋਲੇ ਸੀਗੇ ਬਈ, ਇੱਕ ਆਪਣੇ ਕੋਲੇ ਉਹ ਵੈਰਾਈਟੀ ਵੀ ਆ ਜਿਹਦੇ ਟੋਪੀ ਆ ਉੱਤੇ, ਟੋਪੀ ਆ ਗਏ।
ਆਹਾਂ ਟੋਪੀ ਵਾਲੇ।
ਹਾਂ ਟੋਪੀ ਵਾਲੇ ਵੀ ਆ। ਉਹ ਆਪਣਾ ਥੋੜਾ ਜਿਹਾ ਫਰੈਂਡ ਸਰਕਲ ਸੀਗਾ, ਮੁੰਡੇ ਲੈ ਗਏ ਸੀਗੇ।
ਅੱਛਾ
ਉਹਨਾਂ ਦੇ ਪੈਰਾਂ ਦੇ ਵੀ ਆ ਮੋਚ ਪੈਰੇ ਨੇ।
ਅੱਛਾ, ਮੋਜ ਪੈਰੇ ਜੇ ਨੇ।
ਹਾਂ
ਆਹ ਦੇਖੋ ਬਾਈ ਕਬੂਤਰ ਤਾਂ ਆਹ ਦੇਖੋ, ਮੈਂ ਕਹਿਣਾ ਬਾਈ ਇਹੋ ਜਿਹਾ ਜ਼ਿੰਦਗੀ 'ਚ ਨਹੀਂ ਦੇਖਿਆ ਮੈਂ ਤਾਂ ਯਾਰ, ਬਹੁਤ ਸੋਹਣਾ ਕਬੂਤਰ ਆ ਬਾਈ।
ਇਹ ਹਜੇ
ਮੈਂ ਤੁਹਾਨੂੰ ਦਿਖਾਉਣਾ ਫੜ ਕੇ। ਆਹ ਦੇਖੋ ਬਾਈ,
ਇਹ ਵੀ ਲਕਾ।
ਹਾਂ ਲਗਾ ਬਾਈ, ਪਰ ਸੋਹਣਾ ਵਾਲਾ ਯਾਰ, ਕਿਆ ਬਾਤ ਹੈ ਯਾਰ, ਕਿਆ ਬਾਤ ਹੈ।
ਹੂੰ ਸੋਹਣਾ ਵਾਲਾ। ਇੱਕ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਦਿਖਾਵਾਂਗੇ।
ਹਾਂਜੀ
ਇੱਕ ਆਪਣੇ ਕੋਲੇ ਕਬੂਤਰ ਆ, ਉਹਦਾ weight ਹੋਊ ਘੱਟੋ ਘੱਟ ਪੰਜ ਤੋਂ ਛੇ ਕਿਲੋ ਦੇ ਵਿੱਚ, ਉਦੋਂ ਪਲੱਸ weight ਹੋਊਗਾ।
ਕਬੂਤਰ ਪੰਜ ਛੇ ਛੇ ਕਿਲੋ ਕਬੂਤਰ ਯਾਰ, ਕਮਾਲ ਆ ਯਾਰ, ਦਿਖਾਵਾਂਗੇ ਬਾਈ।
ਹਾਂ ਕਬੂਤਰ ਦਾ, ਕਬੂਤਰ ਦਾ। ਉਹ ਤੋਂ ਆਪਾਂ ਕੀ ਕਰਦੇ ਆ, ਉਹ ਤੋਂ ਉਸ ਤੋਂ ਆਪਾਂ ਸਾਰੇ ਜਾਨਵਰਾਂ ਦੇ ਬੱਚੇ ਉਸ ਤੋਂ ਕਢਾਉਣੇ ਆ।
ਹਾਂ ਹਾਂਜੀ, ਉਹ ਕਬੂਤਰ ਤੋਂ
ਉਹ ਤੋਂ ਹੁਣ ਉਹਦੇ ਥੱਲੇ ਘੱਟੋ ਘੱਟ ਛੇ ਅੰਡੇ ਪਏ ਨੇ, ਛੇ ਬੱਚੇ ਪਾਲੂ।
ਚੰਗੇ ਮੁਰਗੇ ਜਿੰਨਾ ਵਜਣਾ ਯਾਰ।
ਹਾਂ ਬਈ ਛੇ ਬੱਚੇ ਪਾਲ ਦੂ ਉਹ।
ਹਾਂ
ਹੁਣ ਮੰਨ ਕੇ ਚੱਲੋ ਉਹ ਸੀਗਾ ਤਾਂ ਕਰਕੇ ਇਹਨਾਂ ਨੇ ਆਂਡੇ ਕੱਢ ਲਏ, ਤਾਂ ਕਰਕੇ ਉਹ ਆ ਇੱਕ ਆਂਡਾ ਹਜੇ ਉਹ ਜਿਹੜਾ ਰੱਖਿਆ ਪਿਆ ਬਾਈ, ਤੇ ਉਹ ਆਂਡਾ ਆਪਾਂ ਬਸ ਆਈਂ ਰੱਖਿਆ।
ਹੂੰ
ਹੁਣ ਉਹ ਉਹਨੇ ਟਾਲਤਾ ਸੀ ਕਬੂਤਰੀ ਨੇ, ਇੱਕ ਆਂਡਾ ਉਹਦਾ ਫੁੱਟ ਗਿਆ ਸੀਗਾ, ਇੱਕ ਆਂਡਾ ਜਿਹੜਾ ਉਹ ਟਾਲਤਾ ਉਹਨੇ, ਉਹਨੂੰ ਬਸ ਆਪਾਂ ਅੱਜ ਬਾਹਰ ਕੱਢ ਦਾਂਗੇ ਤੇ ਉਸ ਤੋਂ ਕਢਾਵਾਂਗੇ।
ਹੂੰ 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 ਠੀਕ ਆ ਬਾਈ। ਦੇਖੋ ਬਾਈ ਕਬੂਤਰ, ਇਹ ਆ ਕਹਿੰਦੇ ਸ਼ੌਂਕ। ਬਾਕੀ ਤੁਹਾਨੂੰ ਛੇ ਕਿਲੋ ਵਾਲਾ ਕਬੂਤਰ ਵੀ ਦਿਖਾ ਕੇ ਲਿਆਵਾਂਗੇ ਬਾਈ।
ਹਾਂ, ਉਹ ਵੀ ਦਿਖਾਵਾਂਗੇ ਤੁਹਾਨੂੰ, ਉਦੋਂ ਵੀ ਚੰਗੀਆਂ ਨਸਲਾਂ ਦਿਖਾਵਾਂਗੇ, ਹਜੇ ਹੋਰ ਦਿਖਾ ਕੇ ਲਿਆਵਾਂਗੇ ਆਪਾਂ।
ਹੂੰ
ਚੱਲਾਂਗੇ ਆਪਣਾ ਮੁੰਡੇ ਕੋਲੇ, ਉਹਦੇ ਕੋਲੇ, ਤੇ ਤੁਹਾਨੂੰ ਦਿਖਾ ਕੇ ਲਿਆਵਾਂਗੇ ਆਪਾਂ।
ਹਾਂ ਬਾਈ, ਦੇਖੋ ਬਾਈ ਸ਼ੌਂਕ ਆ ਇਹ ਕਹਿੰਦੇ।
ਇਹ ਕੱਟ ਕਰੇ ਹੋਏ ਨੇ ਕਿਉਂਕਿ ਵੱਡੇ ਕਬੂਤਰ ਸੀ, ਅੱਡੇ ਨਹੀਂ ਲੱਗੇ ਸੀਗੇ, ਤੇ ਵੱਡੇ ਕਬੂਤਰ ਸੀ, ਅੱਡੇ ਲੱਗੇ ਨਹੀਂ ਸੀ, ਤਾਂ ਕਰਕੇ ਹੁਣ ਜਿਹੜੇ ਬੱਚੇ ਨੇ ਉਹ ਬੱਚੇ ਵਿੱਚ ਹੁਣ ਅੱਡੇ ਲਾ ਰਹੇ ਨੇ ਤੇ ਛਤਰੀ ਲਾ ਦਿੰਨੇ ਹੁੰਨੇ।
ਹੂੰ ਠੀਕ ਹੈ ਜੀ। ਹੂੰ
ਜਦੋਂ ਹੁਣ ਧੁੱਪ ਨਿਕਲ ਗਈ, ਹੁਣ ਬਸ ਛਤਰੀ ਲਾ ਕੇ ਬਹਾਰਾਂਗੇ ਉੱਤੇ, ਤੇ ਬਸ ਉਹ ਜਦੋਂ ਗਿੱਜ ਗਏ ਫਿਰ ਵੱਡੇ ਵਾਦੇ ਆ।
ਹੂੰ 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 ਚਲੋ ਹੁਣ ਬਈ ਤੁਹਾਨੂੰ ਅਸੀਂ ਦਿਖਾਉਣੇ ਆ ਸਾਡੇ ਮੁਰਗੇ। ਮੁਰਗਾ ਬਈ ਉਹ ਇਹੋ ਜਿਹਾ, ਉਹਦੀ ਤੁਹਾਨੂੰ ਗੱਲ ਦੱਸਦੇ ਆ। ਚਲੋ ਕਲਾਸ ਆ ਬਈ, ਟੌਪ ਕਲਾਸ। ਲਓ ਮੇਰੇ ਵੀਰੋ, ਹੁਣ ਕਰੋ ਬਾਈ ਹੈਪੀ ਦਾ ਕੁੱਕੜ ਚੈੱਕ ਤੁਸੀਂ, ਤੇ ਆਪਾਂ ਇਹ ਬੱਚੇ ਕਿਹੜਾ ਉਹਨੂੰ ਚੱਕ ਕੇ ਲੈ ਆਣਾ ਇਹਦੇ ਕੋਲੋਂ। ਦੇਖੋ ਬਾਈ, ਪਹਿਲਾਂ ਤਾਂ ਨੋਕ ਚੈੱਕ ਕਰੋ ਤੇ ਅੱਖ ਦੇਖੋ ਬਾਈ, ਆਹ ਕਹਿੰਦੇ ਜ਼ਹਿਰੀ ਆ ਪੂਰਾ। ਤੇ ਬਾਕੀ ਬਾਈ ਤੁਸੀਂ ਸਾਰਾ ਦੇਖੋ, ਹੁਣ ਲੱਤਾਂ ਦੇਖੋ ਬਾਈ, ਡਬਲ ਹੱਡੀ 'ਚ ਕੁੱਕੜ ਆ, ਗੋਲ ਲੱਤ ਦਾ, ਪਿਓਰ ਪੰਜਾਬੀ ਜਾਨਵਰ ਆ ਇਹ। ਪੁਰਾਣੇ ਜਾਨਵਰ ਨਹੀਂ ਹੁੰਦੇ ਜਿਹੜੇ ਪੰਜਾਬੀ ਬਾਈ ਪੁਰਾਣੇ ਹੁੰਦੇ ਸੀ ਪਹਿਲਾਂ, ਉਹਨਾਂ ਦੇ ਵਿੱਚੋਂ ਬਾਈ ਇਹ। ਦੇਖੋ ਬਾਈ, ਤੇ ਹੁਣ ਤੁਹਾਨੂੰ ਥੱਲੇ ਛੱਡ ਕੇ ਦਿਖਾਉਣਾ ਤਾਂ ਛੱਡੀ। ਲੈ ਬਾਈ ਕਰੋ ਚੈੱਕ, ਪੂਛ ਥੱਲੇ, ਛੋਟਾ ਜਿਹਾ ਕੁੱਕੜ। ਇਹ ਆ ਬਾਈ ਹੈਪੀ ਦਾ ਕੁੱਕੜ। ਬੱਚੇ ਲਈ ਜਾਂਦੇ ਆ ਬਾਈ, ਬਾਕੀ ਚੈਂਪੀਅਨ ਆ, ਚੈੱਕ ਕਰ ਸਕਦੇ ਹੋ ਬਾਈ ਤੁਸੀਂ। ਤੋਰ ਦੇਖੋ, ਮਸਤੀ ਦੇਖੋ ਨਾ ਕੁੱਕੜ 'ਚ। ਬਾਕੀ ਇਹਦੇ ਨਾਲ ਇੱਕ ਮਾਦੀ ਵੀ ਲਾਈ ਆ ਬਾਈ ਆਪਾਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਬਾਈ ਖੁਰਕ ਖਰਕ ਵਾਲੀ ਗੱਲ ਤੁਸੀਂ ਛੱਡ ਦਿਓ ਨਾ, ਬੰਦੇ ਕਹਿੰਦੇ ਵੀ ਖੁਰਕ ਬਣਾ ਕੇ ਦਿਖਾਇਆ ਕਰੋ। ਇਹ ਚੰਗੇ ਸੀਲਾਂ ਵਾਸਤੇ ਬਾਈ ਖੁਰਕਾਂ ਕੀ ਵੱਡੀ ਗੱਲ ਆ ਹਨਾ। ਬਾਕੀ ਬਾਈ ਕੰਡੇ ਦੇਖੋ ਕੁੱਕੜ ਦੇ, ਕਰੋ ਵੀਰੇ ਚੈੱਕ ਜਾਨਵਰ। ਬਾਹਰ ਛੱਡ ਕੇ ਤਾਂ ਦਿਖਾਇਆ ਬਾਈ, ਘਰੇ ਲੋਟ ਨਹੀਂ ਆਉਂਦਾ ਨਾ, ਮੈਂ ਕਿਹਾ ਚਲੋ ਬਾਹਰ ਵਧੀਆ ਦੇਖ ਲਓਗੇ ਬਾਈ ਤੁਸੀਂ। ਕਰੋ ਬਾਈ ਜਾਨਵਰ ਚੈੱਕ, ਪੂਛ ਦੇਖੋ ਬਾਈ ਥੱਲੇ ਕੱਸਦੀ ਹੈ। ਨਾਟਾ ਬਾਈ ਇਹ ਪੁਰਾਣੇ ਕੁੱਕੜ ਹੁੰਦੇ ਸੀ ਜਿਹੜੇ, ਉਹ ਨਾਟੇ ਹੁੰਦੇ ਸੀਗੇ।
ਕਿਵੇਂ ਲੱਗਿਆ ਹੈ?
ਗੱਲਬਾਤ ਹੈ ਯਾਰ। ਬਾਕੀ ਬਾਈ ਕਮੈਂਟ ਜ਼ਰੂਰ ਕਰਿਓ ਸਾਰੇ ਭਰਾ ਵੀ ਤੁਹਾਨੂੰ ਵੀ ਤੁਹਾਨੂੰ ਜਾਨਵਰ ਕਿਵੇਂ ਲੱਗਿਆ।
ਚਮਕਾ ਕੀ ਆ?
ਹਾਂ ਕਰੋ ਜੀ ਸ਼ੌਂਕ ਬੱਚੇ ਦਾ। ਹੁਣ ਤੁਸੀਂ ਦੁਬਾਰੇ ਘਰੇ ਛੱਡਿਆ ਹੋਇਆ ਆ, ਪੱਠੀ ਊਂ ਫਿਰਦੀ ਆ, ਪੱਠੀ ਊਂ ਛੱਡਤੀ ਬਾਈ, ਇਕੱਲਾ ਸੀਗਾ।
ਆਹ ਤਾਂ ਆਪਾਂ ਸ਼ੌਂਕ ਨੂੰ ਲਿਆਂਦੀ ਆ ਕਿਉਂਕਿ
ਹੁਣ ਬੱਚੇ ਇਹਦੇ ਨਾਲ ਤਾਂ ਕਾਹਨੂੰ ਲੈਣੇ, ਮੁਰਗੀ ਦਿਖਾਉਣੇ ਜਿਹਦੇ ਨਾਲ ਲੈਤੇ ਇਹਦੇ ਬੱਚੇ ਆਂਡੇ ਆਂਡਿਆਂ ਦੀ ਬੈਠੀ ਆ ਉਹ, ਤੁਹਾਨੂੰ ਦਿਖਾਉਣੇ ਆ ਵੀ ਮੁਰਗੀ ਦਾ ਵੀ ਕਰਾਉਣਾ ਸ਼ੌਂਕ। ਸੋ ਹਾਂ ਬਾਈ, ਹੁਣ ਤੁਹਾਨੂੰ ਦਿਖਾਉਣੇ ਅਸੀਂ ਮੁਰਗੀ ਜਿਹੜੀ ਉਹ ਕੁੱਕੜ ਨਾਲ ਲਾਈ ਆ। ਫੇਸ ਚੈੱਕ ਕਰੋ ਬਾਈ, ਹਰੀ ਨੋਕ ਤੇ ਬਾਜਰੇ ਵਾਲੀ ਅੱਖ ਬਾਈ।
ਇਹ
ਇਹ ਮੁਰਗੀ ਉਹਦੇ ਨਾਲ ਲਾਈ ਹੋਈ ਆ, ਬਰੀਡਿੰਗ ਪੇਅਰ। ਇਹ ਆਂਡੇ ਧਰ ਚੁੱਕੀ ਆ, ਸੇਵਾ ਮੰਗੀ ਜਾਂਦੀ ਆ ਬਾਈ। ਆਹ ਦੇਖੋ ਬਾਈ, ਹਰੀਆਂ ਹੀ ਲੱਤਾਂ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਆਪਾਂ ਨੂੰ ਪਸੰਦ ਹੀ ਇਹ ਚੀਜ਼ ਆ ਜਿਹੜੀ ਹਨਾ, ਉਹ ਚੀਜ਼ ਆਪਾਂ ਦਿਖਾਉਣੀ ਦਿਖਾਉਣੀ ਆ। ਤੇ ਮੁਰਗੀ ਦੀ ਬਾਈ ਜਾਤ ਤੁਹਾਨੂੰ ਮੂੰਹ ਦੇਖ ਕੇ ਪਤਾ ਲੱਗ ਗਈ ਹੋਊ ਹਨਾ ਵੀ ਕਿੰਨੀ ਕੁ ਜਾਤ ਚ ਹੈ। ਆਜੋ ਤੁਹਾਨੂੰ ਬਾਈ ਇਕੱਠੇ ਛੱਡ ਕੇ ਦਿਖਾਉਣੇ ਆ ਹੁਣ ਇੱਕ ਵਾਰ।
ਹੂੰ
ਹਾਂਜੀ ਮੇਰੇ ਵੀਰੋ, ਆਹ ਦੇਖੋ ਬਾਈ, ਆਹ ਲਾਇਆ ਆਪਾਂ ਜੋੜਾ ਐਤਕੀ ਬਾਈ ਹੈਪੀ ਨੇ ਉਹ ਮੁਰਗੀ ਦਾ ਇਹਦੇ ਨਾਲ। ਛੱਡੀ ਮੁਰਗੀ, ਛੱਡ ਦੇ।
ਮੁਰਗੀ ਨਾ ਸੇਵਾ ਤੇ ਬੈਠੀ ਆ, ਤਾਂ ਕਰਕੇ ਬਾਈ ਉਹ ਕਰਦੇ। ਆਪਣੇ ਇੱਥੋਂ ਤੱਕ ਵੀਡੀਓ ਦੇਖ ਲਈ ਹਨਾ, ਤੇ ਚੈਨਲ ਨੂੰ ਬਈ ਸਬਸਕ੍ਰਾਈਬ ਕਰਕੇ ਜਾਇਓ। ਬਾਕੀ ਬਈ ਵੀਡੀਓ ਨੂੰ ਲਾਈਕ ਕਰ ਜਿਓ ਆਪਣੀ ਨੂੰ, ਤੇ ਅੱਗੇ ਆਈ ਵੀਡੀਓ ਪਾਉਂਦੇ ਰਿਹਾ ਕਰਾਂ ਜਾਨਵਰਾਂ ਦੀਆਂ ਬਾਈ। ਬਾਕੀ ਜਿਹੜੇ ਜਾਨਵਰ ਦਿਖਾਉਣੇ ਆ ਬਈ ਸਾਰੇ ਆਪਣੇ ਹੁੰਦੇ ਆ ਹਨਾ। ਤੇ ਬਾਕੀ ਵੀਰੇ ਧੰਨਵਾਦ, ਵੀਡੀਓ ਸ਼ੇਅਰ ਕਰ ਦਿਓ ਅੱਗੇ। ਮਿਲਦੇ ਆ ਵੀਰੇ ਹੁਣ ਨੈਕਸਟ ਵੀਡੀਓ ਦੇ ਵਿੱਚ।